ਮੇਰਾ ਨਾਮ ਅਨਮੋਲਜੀਤ ਸਿੰਘ ਤੇ ਮੇਰੀ ਅੰਡਰ ਇੰਡੀਆ ਅੰਡਰ 19 ਚ ਸਿਲੈਕਸ਼ਨ ਹੋਈ ਆ ਜਿਹੜਾ ਟੂਰ ਚੱਲੇ ਆ ਆਸਟ੍ਰੇਲੀਆ ਲਈ ਸਰ ਕਦੋਂ ਤੁਸੀਂ ਸਿਲੈਕਟ ਹੋਏ ਹੋ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪ੍ਰੈਕਟਿਸ ਕਰਦਿਆਂ ਮਤਲਬ ਪੜ੍ਹਾਈ ਕਿੰਨੀ ਤੁਹਾਡੀ ਐਜੂਕੇਸ਼ਨ ਜਿਹੜੀ ਹੋਈ ਹੈ ਮੈਂ 7 ਸਾਲ ਦੀ ਉਮਰ ਤੋਂ ਸਟਾਰਟ ਕਰਤੀ ਸੀ ক্রিকেট ਖੇਲਣਾ ਤੇ ਜੁਲਾਈ ਚ ਮੇਰੀ ਸਿਲੈਕਸ਼ਨ ਹੋਈ ਸੀਗੀ ਤੇ ਮਤਲਬ ਕਿ 10ਵੀਂ ਕਲਾਸ ਚ ਮੈਂ ਪੜਦਾ ਨਾਲ ਨਾਲ ਹਾਂਜੀ اچھا ਹੁਣ ਪੜ੍ਹਾਈ ਦੇ ਨਾਲ-ਨਾਲ ਤੁਹਾਡਾ ਮਤਲਬ ਸਪੋਰਟਸ ਦਾ ਜਾਰੀ ਹਾਂਜੀ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਜਾਰੀ ਹੈ ਹਾਂਜੀ ਮਤਲਬ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਜਾਰੀ ਆ ਤੇ ਨਾਲ ਨਾਲ ਮੈਂ ਖੇਡਦਾ ਹਾਂ ক্রিকেট ਖੇਲੀ ਜਾਂਦਾ ਪਰ ਨਾਲ ਨਾਲ ਬੜਾ ਪੜ੍ਹਾਈ ਨੂੰ ਇਨਾ ਸਮਾਂ ਨਹੀਂ ਦੇ ਪੰਦਾ ਬਟ ਠੀਕ ਠੀਕ ਹੈ ਨਾਲ ਨਾਲ ਚੱਲੀ ਜਾ ਰਹੀ ਹੈ ਪੜ੍ਹਾਈ ਅੱਛਾ ਫੈਮਲੀ ਦੀ ਕਿੱਦਾਂ ਦੀ ਸਪੋਰਟ ਰਹੀ ਹੈ ਫੈਮਲੀ ਦੀ ਸ਼ੁਰੂ ਤੋਂ ਸਪੋਰਟ ਵਧੀਆ ਰਹੀ ਹੈ ਉਹਨਾਂ ਨੇ ਕਦੀ ਮੈਨੂੰ ਰੋਕਿਆ ਨਹੀਂ ਟੋਕਿਆ ਨਹੀਂ ਉਹ ਕਹਿੰਦੇ ਕਿ ਜੋ ਤੂੰ ਕਰਨਾ ਉਹ ਕਰ ਆਪਣਾ ਵਧੀਆ ਬਸ ਆਪਣਾ ਸਾਨੂੰ ਪ੍ਰਾਊਡ ਫੀਲ ਕਰਾ ਕੇ ਦੇਂ ਤੇ ਇਹ ਸੁਪਨਾ ਕਿਦਾ ਸੀਗਾ ক্রিকেট ਦਾ मतलब ਤੁਹਾਡਾ ਆਪਣਾ ਸੀਗਾ ਮਦਰ ਪਾਪਾ ਦਾ ਪਾਪਾ ਖੇលਦੇ ਸੀਗੇ ਸਟਾਰਟਿੰਗ ਤੋਂ ਤੇ ਉਹਨਾਂ ਦਾ ਸੁਪਨਾ ਸੀਗਾ ਫਿਰ ਉਹਨਾਂ ਨੇ ਬਾਅਦ ਵਿੱਚ ਮੈਨੂੰ ਕਿਹਾ ਕਿ ਖੇਲਣਾ ਤੇ ਫਿਰ ਮੈਨੂੰ ਵੀ ਸ਼ੌਂਕ ਸੀਗਾ ਖੇਲਣ ਦਾ ਤੇ ਫਿਰ ਨਾਲ-ਨਾਲ ਮੈਂ ਖੇਡਦਾ ਰਿਆ ਅੱਛਾ ਹੁਣ ਕਿਸ ਤਰੀਕੇ ਦੀ ਤੁਹਾਡੀ ਤਿਆਰੀ ਹੈਗੀ ਆ ਜਾਂ ਕਿੰਨੀ ਤਰੀਕ ਨੂੰ ਤੁਸੀਂ ਜਾਣਾ ਮੈਂ ਸਤੰਬਰ 21 ਸਤੰਬਰ ਨੂੰ ਸਾਡੇ ਮੈਚ ਸਟਾਰਟ ਨੇ ਤੇ ਸਤੰਬਰ ਪਹਿਲਾਂ ਹੀ ਉਸ ਤੋਂ ਪਹਿਲਾਂ ਹੀ 15 ਤਰੀਕ ਨੂੰ ਅਸੀਂ ਨਿਕਲ ਜਾਵਾਂਗੇ ਥੋੜਾ ਇੰਡੀਆ ਤੋਂ ਤਾਂ ਹੁਣ ਅੱਗੇ ਕੀ ਇਹ ਲੈ ਕੇ ਚੱਲਿਓ ਕਿ ਅਗਲੇ ਸਾਲ ਅੰਡਰ 19 ਇੰਡੀਆ ਵਰਲਡ ਕੱਪ ਖੇਲਣਾ ਹੈ ਤੇ ਉਸ ਤੋਂ ਬਾਅਦ ਸੀਨੀਅਰ ਟੈਸਟ ਟੀਮ ਚ ਆਪਣੀ ਜਗ੍ਹਾ ਬਣਾਣੀ ਹੈ ਤੇ ਆਪਣੇ ਕਾਰਦਿਆਂ ਨੂੰ ਪ੍ਰਾਊਡ ਫੀਲ ਕਰਾਉਣਾ ਤੇ ਆਪਣੇ ਕੋਚ ਨੂੰ ਪ੍ਰਾਊਡ ਫੀਲ ਕਰਾਉਣਾ ਲੱਗਦਾ ਟੀਵੀ ਤੇ ਜਿਵੇਂ ਆਪਾਂ ਆਮ ਤੌਰ ਤੇ ਮੈਚ ਦੇਖਦੇ ਆ ਹੁਣ ਉੱਥੇ ਪ੍ਰੈਕਟੀਕਲੀ ਆਪਾਂ ਉਹਨਾਂ ਦੇ ਨਾਲ ਉਦਾਤੀ ਖੇਲਣਾ ਉਹਨੂੰ ਉਸ ਟੀਮ ਦੇ ਨਾਲ ਹਿੱਸਾ ਲੈਣਾ ਜਿਹੜੀ ਟੀਮ ਨੂੰ ਆਪਾਂ ਟੀਵੀ ਤੇ ਦੇਖਦੇ ਹਾਂ ਹਾਂਜੀ ਮਤਲਬ ਬਹੁਤ ਵਧੀਆ ਲੱਗਦਾ ਹੈ ਕਿ ਪਹਿਲੀ ਵਾਰ ਅਸੀਂ ਪਹਿਲੀ ਵਾਰ ਟੀਵੀ ਤੇ ਅੰਡਰ 16 ਦਾ ਮੈਚ ਆਇਆ ਸੀ ਸਾਡਾ ਤੇ ਉਹຊੂ ਫਿਮੇਲੇ ਕਰਦੇ ਨੇ ਵੀ ਦੇਖਿਆ ਤੇ ਬਹੁਤ ਵਧੀਆ ਲੱਗਾ ਉਹਨਾਂ ਨੂੰ ਸਾਰਿਆਂ ਨੇ ਦੇਖਿਆ ਜੀ ਤੇ ਕਾਫੀ ਜਾਣਿਆਂ ਦੇ ਮੈਸੇਜ ਵੀ ਆਏ ਮੈਨੂੰ ਕਿ ਇੱਦਾਂ ਦਾ ਕਰਕੇ ਪ੍ਰਾਊਡ ਫੀਲ ਸੀਗਾ ਤੇ ਉਹਨਾਂ ਨੇ ਕੀਤਾ ਕਿੰਨੇ ਕਿ ਨੌਜਵਾਨ ਆ ਤੁਹਾਡੇ ਨਾਲ ਜਾਂਦੇ ਜਾਣੇ ਕਿੱਥੋਂ ਕਿੱਥੋਂ ਤਿੰਨ ਨੇ ਇੱਕ ਮੈਂ ਲੁਧਿਆਣੇ ਦਾ ਤੇ ਇੱਕ ਪਟਿਆਲੇ ਦਾ ਵਿਹਾਨੂ ਲੋਤਰਾ ਇੱਕ ਅੰਮ੍ਰਿਤ ਸਰਦਾਰ ਰਾਹੁਲ ਕੁਮਾਰ ਹਾਂਜੀ ਤਿਆਰੀ ਪੂਰੀ ਹੈ ਹਾਂਜੀ ਪੂਰੀ ਜੀ ਕੀ ਸੁਨੇਹਾ ਨੌਜਵਾਨਾਂ ਨੂੰ ਨੌਜਵਾਨੋ ਬਸ ਮਿਹਨਤ ਕਰਦੇ ਜਾਓ ਆਪਣਾ ਡਿਸਪਲਿਨ ਰੱਖੋ ਤੇ ਗਲਤ ਕੰਮਾਂ ਤੋਂ ਦੂਰ ਹੋ ਬਸ ਅਮਰਸਾ ਵਾਚ ਅਨਮੋਲਜੀਤ ਸਿੰਘ ਅੰਡਰ 19 ਕਿਡਨ ਜਾ ਰਹੇ ਆ ਸਟ੍ਰੇਲੀਆ ਸਾਡੇ ਲੁਧਿਆਣੇ ਵਾਸਤੇ ਸਾਡੇ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਦਾ ਬੱਚਾ ਅਨਮੋਲ ਅੰਡਰ 19 ਵਿੱਚ ਅਸਟ੍ਰੇਲੀਆ ਬੇਸੇ ਖੇਡਣ ਜਾ ਰਿਹਾ ਜਿੱਥੇ ਇਹਨਾਂ ਦੇ ਮਾਪੇ ਨੂੰ ਮੁਬਾਰਕਬਾਦ ਦਿੰਨਾ ਅਤੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸ ਬੱਚੇ ਤੇ ਆਪਣਾ ਮੇਲ ਪਰੇ ਹੱਥ ਰੱਖਣ ਅੱਗੇ ਜਾ ਕੇ ਇਹ ਕਿੰਦੀ ਪਰਫਾਰਮੈਂਸ ਦਿਖਾ ਕੇ ਆਪਣੇ ਕੋਚ ਕਾਲਾਜੀ ਦਾ ਆਪਣੇ ਮਾਪੇ ਦਾ ਸਾਡੇ ਸ਼ਹਿਰ ਦਾ ਨਾਮ ਚੋਕ ਕਰਨ ਕਿ ਇਹਨੂੰ ਦੇਖ ਕੇ ਹੋਰ ਨੌਜਵਾਨ ਵੀ ਪ੍ਰੇਰਿਤ ਹੋ ਕੇ ਖੇਡਾਂ ਵੱਲ ਲੱਗਣ ਨਸ਼ਿਆਂ ਤੋਂ ਬਚਣ ਕਿਉਂਕਿ ਖੇਡਾਂ ਇੱਕੋ ਇੱਕ ਮਾਧਮ ਹੈ ਜਿਦੇ ਰਾਹੀਂ ਜਿਹੜਾ ਨੌਜਵਾਨ ਹੈ ਉਹ ਨਸ਼ੇ ਤੋਂ ਇਸ ਗਲਤ ਲੱਤੇ ਤੋਂ ਛੱਟ ਕੇ ਖੇਡਾਂ ਵੱਲ ਧਿਆਨ ਹੁੰਦਾ ਤੇ ਮੈਂ ਸਮੁੱਚੇ ਇਲਾਕਾ ਦੇ ਵਸਨੀਕ ਜਿੱਥੇ ਮਾਰਕਵਾਦ ਦਿਨ ਉੱਥੇ ਇਹਦੇ ਮਾਪੇ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੱਚੇ ਦੀ ਇਹ ਸੋਚ ਨੂੰ ਅੱਗੇ ਵਧਾਇਆ ਇਹਦੇ ਪਤਾ ਲੱਗੇ ਵੀ ਇਹਦੇ ਬਾਪ ਵੀ ਬੜੇ ਵਧੀਆ ਜਿਹੜੇ ਕਰੈਕਟਰ ਸੀਗੇ ਉਹ ਇੱਕ ਫਾਸਟ ਬੋਲਰ ਸੀ ਹਾਠ ਤੇ ਸਪਿਨ ਦਾ ਸੁਮੇਲ ਜਿਹੜਾ ਅਨਮੋਲ ਨਿਕਲਿਆ ਹੁਣ ਤੇ ਇਹ ਮਹਾਰਾਜ ਕਰੇ ਵੀ ਬਹੁਤ ਬਰੰਦਿਆਂ ਦੇ ਕਹਿਵੇ ਚੈਨਲ ਸਾਹਿਬ ਸਪੋਰਟ ਕੋਟੇ ਨੂੰ ਜਿਹੜਾ ਕਵੱਡੋ ਦਿੱਤੀ ਜਾ ਰਹੀ ਸੀ ਕਿ ਕੋਈ ਵੀ ਨੌਜਵਾਨ ਅਗਰ ਵਧੀਆ ਖੇਡੇਗਾ ਵਧੀਆ ਪਰਫਾਰਮ ਕਰੇਗਾ ਪੰਜਾਬ ਦਾ ਨਾਮ ਰੋਸ਼ਨ ਕਰੇਗਾ ਉਹਨੂੰ ਸਰਕਾਰ ਅਪਰੀਸ਼ੀਏਟ ਵੀ ਕਰੇਗੀ ਤਾਂ ਦੇਖੋ ਕਿੰਨੇ ਕਿੰਨੇ ਖਿਡਾਰੀ ਹੁਣ ਤੱਕ ਡੀਐਸਪੀ ਇੰਸਪੈਕਟਰ ਸਿੱਧੇ ਬਣਾਈ ਤੇ ਮੈਂ ਅਨਮੋਲ ਵਿੱਚੋਂ ਵੀ ਦੇਖ ਰਿਹਾ ਵੀ ਆਉਣ ਵਾਲੇ ਸਮੇਂ ਵਿੱਚ ਪਤਨ ਕਿੱਡਾ ਵੱਡਾ ਅਫਸਰ ਬਣ ਕੇ ਸਾਡੇ ਮੂਹਰੇ ਖੜਾ ਹੋਊਗਾ ਉਹਦੇ ਲਈ ਮੈਂ ਦਿਲੋਂ ਅਰਦਾਸ ਕਰਦਾ ਜੀ ਨਾਮ ਤੁਹਾਡਾ ਔਰ ਅਨਮੋਲ ਜੀ ਦੇ ਤੁਸੀਂ ਮੈਂ ਅਮਨਜੀਤ ਸਿੰਘ ਮੇਰਾ ਨਾਮ ਹੈ ਜੀ ਮੈਂ ਅਨਮੋਲ ਦਾ ਚਾਚਾ ਜੀ ਆ ਜੀ ਸਰ ਕਿਸ ਤਰੀਕੇ ਦੀ ਗਾਈਡੈਂਸ ਰਹੀ ਆ ਕਿਉਂਕਿ ਆਮ ਤੌਰ ਤੇ ਅਨਮੋਲ ਨੇ ਹੁਣ ਜਗ੍ਹਾ ਬਣਾ ਲਈ ਅੰਡਰ 90 ਦੇ ਵਿੱਚ ਦੇਖੋ ਜੀ ਗਾਈਡੈਂਸ ਦਾ ਇਹਦੇ ਫਾਦਰ ਤੇ ਪੂਰੀ ਉਹਨਾਂ ਦੀ ਸਪੋਰਟ ਰਹੀ ਆ ਨਾਲ ਜਿੰਨੀ ਕਿ ਸਾਡੀ ਲੋੜ ਪੈਂਦੀ ਸੀ ਅਸੀਂ ਸਪੋਰਟ ਪੂਰੀ ਕਰਦੇ ਸੀ ਇਹਨੂੰ ਛੋਟੇ ਹੁੰਦੇ ਤੁਸੀਂ ਖੇਡਦੇ ਦੇਖ ਰਹੇ ਆ ਤੇ ਸ਼ੁਰੂ ਤੋਂ ਹੀ ਸੀਗਾ ਵੀ ਇਹ ਬੱਚਾ ਕੁਛ ਨਾ ਕੁਛ ਕਰੂਗਾ ਕਿਉਂਕਿ ਪੂਰਾ ਮਿਹਨਤੀ ਹੈ 7 ਸਾਲ ਦੀ ਉਮਰ ਤੋਂ ਇਹਨੇ ਮਿਹਨਤ ਕਰਨੀ ਸ਼ੁਰੂ ਕੀਤੀ ਸੀ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਵੀ ਇਹਨੂੰ ਅੰਡਰ ਇੰਡਾ 19 ਚ ਜਗ੍ਹਾ ਮਿਲੀ ਹੈ ਅੱਛਾ ਸਰ ਕਿੱਦਾਂ ਦਾ ਸਹਿਯੋਗ ਰਿਹਾ ਫੈਮਿਲੀ ਦਾ ਆਮ ਤੌਰ ਤੇ ਫੈਮਿਲੀ ਦਾ ਹੁੰਦਾ ਕਿ ਪਹਿਲਾਂ ਪੜੋ ਫਿਰ ਅੱਗੇ ਵਧੋ ਨਹੀਂ ਫੈਮਿਲੀ ਦਾ ਪੂਰੀ ਸਪੋਰਟ ਰਹੀ ਹੈ ਜੀ ਕਿਉਂਕਿ ਸ਼ੁਰੂ ਤੋਂ ਹੀ ਇਹਦਾ ਸ਼ੌਕ ਇਹਦੇ ਫਾਦਰ ਦਾ ਵੀ ਤੇ ਇਹਦਾ ਕ੍ਰਿਕਟ ਦਾ ਹੀ ਸ਼ੌਕ ਸੀਗਾ ਇਸ ਕਰਕੇ ਸਟੱਡੀ ਦਾ ਜ਼ਿਆਦਾ ਪ੍ਰੈਸ਼ਰ ਨਹੀਂ ਪਾਇਆ ਵੀ ਚਲੋ ਬੱਚਾ ਨਾਲ-ਨਾਲ ਪੜੇ ਤੇ ਸਟੱਡੀ ਕਰੇ ਜਿੰਨਾ ਕ ਕਰ ਸਕਦਾ ਸੀ ਸਟੱਡੀ ਓਨੀ ਕ ਨੂੰ ਸਟੱਡੀ ਕੀਤੀ ਆ ਨੇ ਨਾਲ-ਨਾਲ ਹੁਣ 10th ਚ ਪੜ ਰਿਹਾ ਤੇ ਜ਼ਿਆਦਾ ਸਮਾਂ ਇਹ ਕ੍ਰਿਕਟ ਨੂੰ ਹੀ ਦਿੰਦਾ ਆ ਹੁਣ ਜਾ ਰਹੇ ਨੇ ਆਸਟ੍ਰੇਲੀਆ ਲੱਗਦਾ ਆਪਣੇ ਭਾਰਤ ਦਾ ਨਾਮ ਰੋਸ਼ਨ ਹੋ ਰਿਹਾ ਦੂਸਰੀ ਪਾਸੇ ਕਿਸ ਤਰੀਕੇ ਦੀ ਸਰਕਾਰ ਤੋਂ ਵੀ ਦੇਖੋ ਜੀ ਅ ਅਸੀਂ ਤਾਂ ਇਹਨੂੰ ਸ਼ੁਰੂ ਤੋਂ ਜਦੋਂ ਤੋਂ ਖੇਡ ਰਿਹਾ ਅਸੀਂ ਤਾਂ ਇਹਨੂੰ ਹਰਪ੍ਰਜਨ ਸਿੰਘ ਦੀ ਜਗ੍ਹਾ ਤੇ ਹੀ ਦੇਖ ਰਹੇ ਹਾਂ ਵੀ ਆਉਣ ਵਾਲਾ ਇੰਡੀਆ ਦਾ ਹਰਪ੍ਰਜਨ ਸਿੰਘ ਇਹੀ ਬਣੂਗਾ ਸਾਡੀ ਤਾਂ ਇਹੀ ਤਮੰਨਾ ਹੈ ਸਰਕਾਰ ਅੱਗੇ ਅਪੀਲ ਹੈ ਵੀ ਜਿਵੇਂ ਬੱਚੇ ਜਿੰਨਾ ਵੀ ਪੰਜਾਬ ਦੇ ਜਾਂ ਕੋਈ ਵੀ ਬੱਚੇ ਗੇਮ 'ਚ ਅੱਗੇ ਜਾਂਦੇ ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਜਿੱਥੇ ਵੀ ਇਕੁਪਮੈਂਟ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਸਰਕਾਰ ਉਹ ਪੂਰੀ ਕਰੇ